ਪਟੇਗੜ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਮੁੜ ਦੁਬਾਰਾ ਕੋਲੇ ਦੀ ਭਰੀ ਟ੍ਰੇਨ ਦੇ ਸ਼ੁਰੂ ਹੋਣ ਨਾਲ ਨੇੜਲੇ ਪਿੰਡਾਂ ਦੇ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਮਿਲ ਕੇ ਦੂਜੇ ਦਿਨ ਦੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਅੱਗੇ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆਂ ਇੱਕ ਭਰੀ ਹੋਈ ਕੋਲੇ ਦੀ ਟ੍ਰੇਨ ਵਾਪਸ ਮੋੜਨ ਲਈ ਮਜਬੂਰ ਹੋਣਾ ਪਿਆ ਰੇਲਵੇ ਸਟੇਸ਼ਨ ਦੇ ਕੋਲੇ ਦੀਆਂ ਭਰੀਆਂ ਟ੍ਰੇਨਾਂ ਆਉਣ ਤੇ ਸਟੇਸ਼ਨ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਰੋਹ ਵਿੱਚ ਆ ਗਏ ਜਿਸ ਨੂੰ ਵੇਖਦੇ ਹੋਏ ਅਜਨਾਲਾ ਦੇ ਤਹਿਸੀਲਦਾਰ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਗੱਲਬਾਤ ਰਹੀ ਕੋਲੇ ਦੀ ਭਰੀ ਟ੍ਰੇਨ ਵਾਪਸ ਮੋੜਨ ਦਾ ਵਿਸ਼ਵਾਸ ਦਵਾਇਆ ਤਹਿਸੀਲਦਾਰ ਦੇ ਵਿਸ਼ਵਾਸ ਦਵਾਉਣ ਤੇ ਲੋਕਾਂ ਅਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਬੰਦ ਕੀਤਾ ਗਿਆ ਯਾਨੀ ਕਿ ਜਿਸ ਤਰ੍ਹਾਂ ਬੰਦਾ ਵੀ ਅਸੀਂ ਅਖਿਆ ਠੀਕ ਹੈ ਬੁਰਕ ਬੁਰਕ ਪੈਂਦਾ ਤੁਹਾਡੀ ਪਾਵਰ ਆ ਅਸੀਂ ਤੁਹਾਡਾ ਸਤਕਾਰ ਕਰਦੇ ਹਾਂ ਕੋਈ ਗੱਲ ਨਹੀਂ ਪਰ ਇਹ ਤੁਸੀਂ ਉਹ ਫਿਰ ਇੱਕ ਪੰਜਾਬੀ ਦਾ ਲਹਿਜ ਬੋਲਣਾ ਕਿ ਮਜ਼ਬੂਰੀ ਬੋਲਣਾ ਪਿਆ ਸਾਰੇ ਸਾਥੀਆਂ ਅਸੀਂ ਨਹੀਂ ਬੋਲੇ ਆਰੇ ਜਿਹਨੇ ਕਾਹਨ ਤੇ ਆ ਸਮਝ ਉਠੇਨ ਇਹ ਰੱਦ ਕਰ ਦਿਓ ਤੇ ਜਾਂ ਤੇ ਫਿਰ ਜਾ ਹਾਂਜੀ ਆ ਲੋ ਕਾਪੀ ਲੈ ਲੋ ਕੋਈ ਜਾਂਦਾ ਅਸੀਂ ਇਹਦੇ ਵਿੱਚ ਅਸੀਂ ਕੋਈ ਨਜ਼ਾਇਜ਼ ਨਹੀਂ ਕਰਦੇ ਬੈਠਿਆ ਫੋਟੋ ਆਹ ਵੀ ਬਿਠਿਆ ਕਿਸਿੰਦਾ ਸਾਹਿਬ ਇੱਕ ਮਹੀਨਾ ਇੱਕ ਮਹੀਨਾ ਉਹ ਜਿੱਥੇ 3 ਮਹੀਨੇ ਲੱਗ ਗਿਆ 31 ਅਕਤੂਬਰ ਤੋਂ ਬਾਅਦ ਆਇਆ ਹੀ ਨਹੀਂ 3 ਮਹੀਨੇ ਜਿੱਥੇ ਲੱਥਾ ਰਿਹਾ ਉੱਥੇ ਹੀ ਚਾਰ ਰਹਿ ਗਿਆ ਉਹਨਾਂ ਦੇ ਦੱਸੇ ਉੱਥੋਂ ਲਾਗ ਲਿਆਉਣੇ ਕਿੱਥੇ ਬਸ ਸਾਨੂੰ ਆਇਆ ਤੀਰ ਤੋਂ ਬਾਅਦ ਦੋ ਮਹੀਨੇ ਹੋਰ ਉਹਦੇ ਹਿਸਾਬ ਨਾਲ ਹੀ ਚੱਲਦੇ ਤੇ ਕੀ ਕਰਨਾ ਫਰਮਾਨ ਜਾਰੀ ਕਰਦਾ ਨਾ ਉਥੋਂ 31 200 ਜਾਨੀ ਕਿ 31 ਮਾਰਚ ਹਾਂਜੀ 24 ਤੱਕ ਦਾ ਪਰਮਾਨਾ 24 ਦਾ ਹਾਏ ਹਾਏ ਅਸਦੀਮ ਦਾ ਜਨਾਲਾ ਤਸੀਹਦਾ ਥੱਕ ਕੇ ਚੱਟਣ ਆਏ ਹਾਏ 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 ਇਹ ਲੋਕੀ ਥੱਕ ਕੇ ਚੱਲ ਗਏ ਸ਼ਰੀਰ ਤੇ ਉਲਟੀ ਕਰਕੇ ਚੱਲ ਗਏ ਹਾਏ ਹਾਏ ਜਿੰਦਾ ਤੇ ਅਸਰੀਮ ਮੁਰਤਾਬਾਦ ਮੁਰਤਾਬਾਦ ਸਰਕਾਰ ਮੁਰਤਾਬਾਦ ਮੁਰਤਾਬਾਦ ਜਿੰਦਾ ਰਿਆ ਤੱਕ ਹੈ ਕਰਨ ਲਾ ਹਾਏ ਹਾਏ ਜਿੰਦਾ ਰਿਆ ਤੱਕ ਹੈ ਕਰਨ ਲਾ ਮੁਰਤਾਬਾਦ ਮੁਰਤਾਬਾਦ ਕੋਲਾ ਬੰਦ ਕਰੋ ਬੰਦ ਕਰੋ ਬੰਦ ਕਰੋ ਦਕਰ ਮੁਰਦਾਬਾ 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 ਇਹ ਇਮਾਨਦਾਰ ਸਰਕਾਰ ਹਾਏ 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 ਬਈ ਘਣਰਾ ਤਾਂ ਕੈਸਾ ਹੀ ਕਰਨਾਲਾ ਸ਼ਰੀਰ ਦਾ ਫੇੜਾ ਹੀ ਕਰਕੇ ਹਾਏ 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 ਸ਼ਹੀਦ ਦਾ ਰਸ ਦੀ ਮਾਏ ਹਾਏ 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 ਘਣਰਾ ਤਾਂ ਕੈਸਾ ਹੀ ਕਰਨਾਲਾ ਸ਼ਰੀਰ ਦਾ ਤਹੀਦ ਹਾਏ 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 ਕਿੰਤੇ ਕਿਸਾਨ ਯੂਨੀਅਨ ਜਿੰਦਾਬਾ ਜਿੰਦਾਬਾ ਜਿੰਦਾਬਾਦ ਜਿੰਦਾਬਾਦ ਸਾਡੇ ਸੋਨੇ ਹਰੇ ਬੱਚੇ ਜਿੰਦਾਬਾਦ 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 ਕਾ ਮਾਰਨ ਤਿਆਰ ਬੈਠੇ ਆ ਸਾਨੂੰ ਕੋਈ ਮਰਨਾ ਡਰ ਨਹੀਂ ਹੈਗਾ ਸਾਡੇ ਮੋਹ ਨੇ ਮੈਨੂੰ ਕਹਤਾ ਵਾ ਤੂੰ ਇੱਥੇ ਬੈਠ ਜਾਓ ਤੁਹਾਨੂੰ ਕੋਈ ਮਾਰ ਨਹੀਂ ਦੇਣ ਲੱਗਾ ਜੇ ਮਾਰੀ ਜਾਓਗੇ ਦੋ ਬੰਦੇ ਚਾਰ ਤੇ ਤੁਹਾਨੂੰ ਕੀ ਫਰਕ ਪੈ ਚੱਲਾ ਆ ਪਹਿਲਾ ਨੰਬਰ ਤਾਂ ਮੈਂ ਮਰਾਂਗਾ ਸਾਡੇ ਉੱਤੇ ਪਾਵਰ ਚਲੋਣ ਸਾਨੂੰ ਕੋਈ ਫਿਕਰ ਨਹੀਂ ਹੈਗਾ ਮੈਂ ਸਗਰੇਵ ਸਿੰਘ ਕਿਰਤੀ ਕਿਸਾਨ ਯੂਨੀਅਨ ਸਗਰੇਵ नहीं आएगी अच्छे से ਅੱਜ ਫੇਰ ਦੁਬਾਰਾ ਬੁੱਕ ਰਿਆ ਅੱਜ ਨਾ ਬੱਚੇ ਪੜ੍ਹਦੇ ਸਕੂਲ ਦੋਵਾਂ ਪਾਸੇ ਨੇ ਆਬਾਦੀ ਆ ਲੋਕਾਂ ਨੂੰ ਬੇਚ ਕੇ ਬੈਠੇ ਨੇ ਪਰ ਅਸੀਂ ਦੇਖ ਰਹੇ ਆਂ ਕਿ ਇਹ ਕੀ ਸਾਡੇ ਨਾਲ ਕਿਉਂ 6 ਮਹੀਨੇ ਤੋਂ ਉੱਪਰ ਹੋ ਗਿਆ ਸਾਡਾ ਲਗਾਤਾਰ ਜਿਹੜਾ ਵਾ ਉਹ ਚੱਲ ਰਿਆ ਸੀ ਇਹਨਾਂ ਦੇ ਨਾਲ ਫੇਰ ਇਹਨਾਂ ਨੇ ਮਿਲ ਵਾਲਾ ਉਹਨੇ ਮਿਲ ਕੇ ਫੇਰ ਜਿਹੜਾ ਵੇਲ ਦਾ ਵਿਭਾਗ ਇਹਨਾਂ ਸਾਡੇ ਨਾਲ ਕੰਪਰੋਮਾਈਜ਼ ਕੀਤਾ ਪਰ ਤੋਂ ਬਾਅਦ ਅਸੀਂ ਆਪਣਾ ਅਸੀਂ ਕਈਏ ਵੀ ਚੁੱਪ ਕਰਕੇ ਹੱਥ ਜੋੜ ਕੇ ਅਸੀਂ ਵਾਪਸ ਚਲੇ ਜਾਵਾਂਗੇ ਇਹਨਾਂ ਲਗਾਤਾਰ ਹੀ ਉਹਨਾਂ ਹਾਕਮਾਂ ਉਹਨਾਂ ਦੀ ਸੋ ਕੀੜੇ ਮਕੌੜੇ ਸਮਝਦੇ ਆ ਆ ਕੇ ਤੇ ਤੁਸੀਂ ਪਣਾਉਂਦੇ ਜੀ ਅਸੀਂ ਇੱਕੋ ਗੱਲ ਕਹਿਨੇ ਆ ਕਿ ਖੱਡੀ ਹੋਵੇ ਲੋਕਾਂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਪਿੰਡ ਤਲਵੰਡੀ ਨਾਹਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹੱਦ ਕਰਾਂਗੇ ਜਿਹੜਾ ਕਿ ਕਿਸੇ ਨੇ ਕੀਤਾ ਨਾ ਹੋਵੇ ਕਿਉਂਕਿ ਅਸੀਂ ਸਾਡਾ ਕੋਲੇ ਨਾ ਆਪਾਂ ਮਰ ਰਹੇ ਆ ਇਹ ਆnde ਸਾਡਾ ਸੁੰਦਰ ਗਰਾਮ ਪਿੰਡਿਆ ਆ ਸਵਾ ਇਹਨਾਂ ਦੇ ਸ਼ਿਰਚ ਪਏ ਜਿਹੜਾ ਸਾਡਾ ਸੁੰਦਰ ਗਰਾਮ ਇਹਨਾਂ ਨੇ ਪਿੰਡ ਕੀਤਾ ਆ ਗੋੜੇ ਗੋੜੇ ਸਾਡੇ ਕੋਲਾ ਗੋੜੇ ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਛੱਪੜ ਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਹਾ ਕੇ ਤੇ ਦੋ ਰੈਗ ਲਾਤੇ ਇੱਕ ਰੈਗ ਲੱਗਦਾ ਦੋ ਲਾਤੇ ਨੇ ਇਕੱਠੇ ਲਾ ਕੇ ਵੇਖੋ ਹੱਦ ਹੋ ਗਈ ਐ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜੇ ਕੋਈ ਮੰਤਰੀ ਆ ਜੇ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੋਨ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀ ਆ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਹਤਬਰਾਂ ਨੇ ਕਹਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ 2-4 ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨਾਂ ਕੋ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ-ਵਡੇਰੇ ਬੁੱਢੇ ਮਾਰੀ ਗਏ ਨੇ ਅਸੀਂ ਕਿਹਾ ਅਟਲਾ ਹੀ ਆਇਆ ਸੀ ਤੇ ਅਸੀਂ ਮਰਨਾਂ ਨਹੀਂਗਾ ਭਾਵੇਂ ਜੀਂਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਆਉਣ ਦੇਣਾ ਕਿਉਂਕਿ ਅਹੀਂ ਜੇ ਕੋਈ ਮੰਤਰੀ ਭਵੇਂ ਧਾਰਿਆ ਦਾ ਪਿਓ ਉੱਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹੇ ਮੰਤਰੀ ਨੂੰ ਕਿਹੇ ਐਮਐਲਏ ਨੂੰ ਵੜ ਨਹੀਂ ਲਾਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕਰਾਂਗੇ ਪੱਕੇ ਛੜਕਾ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ ਇਹ ਕੋਲੇ ਨਾਲ ਵੀ ਮਰਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਆ ਕੇ ਕਿਸੇ ਛੁਕਣੇ ਪਾਉਣ ਇਹਨਾਂ ਦੇ ਕੰਜਰਾਂ ਦੇ ਸ਼ਿਰ ਤੇ ਪਾਉਣ ਕਿ ਰਸੀਆਂ ਸਾਡੀਆਂ ਕਾਲੀਆਂ ਹੋ ਗਈਆਂ ਜਿੱਥੇ ਲੀਰੇ ਪਉਂਦੇ ਉਸੇ ਵੋਟਰੜ ਦੇ ਕਾਲੇ ਕਾ ਵੇਖੋ ਕੀ ਹਾਲਿਆ ਦੋ ਦੋ ਰੈਗ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦਿਆ ਵਾਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹਾਂਜੀ ਸਾਹਿਬ ਅੱਜ ਜਿਹੜਾ ਬੱਚਿਆਂ ਸਮੇਤ ਸਾਰੇ ਵਾਸੀ ਰੇਲਵੇ ਟਰੈਕ ਤੇ ਧਰਨਾ ਦੇ ਰਹੇ ਅੱਜ ਦਾ ਮੁੱਖ ਕਾਰਨ ਕੀ ਆ ਵੀ ਤੁਹਾਨੂੰ ਮਜਬੂਰ ਹੋ ਕੇ ਇੱਥੇ ਸਾਰਾ ਬਹਿਣਾ ਪਿਆ ਤਬਰ ਸਮੇਤ ਅੱਜ ਦੀ ਸਾਡੀ ਬਹਿਨ ਦੀ ਮਜਬੂਰੀ ਹੈ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਆ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇੱਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਨਾਲ ਪਾਸੇ ਤੇ ਤਰੰਡੀ ਨਾਲ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਆ ਸਾਰਾ ਘਟਾ ਜਿਹੜਾ ਕੋਲੇ ਦਾ ਆਡਰ ਕੋ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਵੀ ਫੈ ਰਹੀਆਂ ਦੂਜੀ ਗੱਲ ਕਿ ਅਸੀਂ ਥੋੜਾ ਦੋ ਤਿੰਨ ਮਹੀਨੇ ਪਹਿਲਾਂ ਐਸਡੀਐਮ ਸੀਲਦਾਰ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਲਾਇਆ ਕਿ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ ਦੋ ਤਿੰਨ ਮਹੀਨੇ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ باوجود ਅੱਜ ਫਿਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਦੀ ਸ਼ਹਿ ਤੇ ਆ ਰਿਹਾ ਇਹ ਕਿ ਲੀਡਰ ਦੀ ਸ਼ਹਿ ਤੇ ਆ ਰਿਹਾ ਕਿ ਸਿਆਸੀ ਬੰਦੇ ਸ਼ਹਿ ਤੇ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਹੀ ਅੱਜ ਫਿਰ ਇਹ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਤੇ ਅੱਜ ਅਹੀਂ ਜਿਹੜੇ ਦੋਨੇ ਰਾਹ ਕਾਇਆ ਇਹ ਡੱਕੇ ਹੋਏ ਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਇਸ ਕਿਸੇ ਕਪੜੇ ਮਸਲੇ ਵਾਲੇ ਬੈਠੇ ਸੀ ਉਸ ਵਾਰੀ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆਹ ਰੈਕ ਲੋਡਡ ਰੈਕ ਗਏ ਵਾਪਸ ਆ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਊਗਾ ਕੋਈ ਕਦੇ ਨਹੀਂ ਆਊਗਾ ਕੋਈ ਰੈਕ ਨਹੀਂ ਆਊਗਾ ਇਹ ਜਿਹੜਾ ਲੋਡਡ ਵਾਪਸ ਆਊਗਾ ਤੇ ਜਿਹੜਾ ਖਾਲੀ ਹੈ ਨਹੀਂ ਵਾਪਸ ਆਊਗਾ ਉਹ ਦੇਤੀ ਪ੍ਰਧਾਨ ਜੀ ਵੀ ਜਿਹੜਾ ਤੇ ਡਾਊਨਲੋਡ ਹੋ ਗਿਆ ਇਹ ਨੂੰ ਵਾਪਸ ਕੋਈ ਦਿੱਕਤ ਨਾ ਆਵੇ ਇਹ ਵਾਪਸ ਇਹ ਜੀ ਇਹ ਵਾਪਸ ਮਤਲਬ ਲੋਡ ਜਿਹੜਾ ਅਨਲੋਡ ਹੋਇਆ ਲੈ ਜਾਣਾ ਠੀਕ ਹੈ ਪਰ ਇਹਨੂੰ ਮਤਲਬ ਕੈਦੇ ਕਾਨੂੰਨ ਨਾਲ ਚੁੱਕਣੇ ਨੂੰ ਚੀਜ਼ ਹੈ ਜਿਹੜਾ ਪੋਲੂਸ਼ਨ ਆਇਆ ਨਾ ਉਹਨਾਂ ਸੇ ਧੂੜਾ ਪੁੱਟਣ ਵੀ ਲੋਕਾਂ ਦਾ ਇਹਦੇ ਨਾਲ ਹੀ ਸਾਹ ਬੰਦ ਕਰਦੇ ਨੇ ਠੀਕ ਹੈ ਇਹ ਪ੍ਰਸ਼ਾਸਨ ਜ਼ੋਰ ਤਰਾਵੇ ਵੀ ਆਰਾਮ ਨਾਲ ਚੁੱਕਣ ਉਹ ਪਾਣੀ ਨਿਕਲਣਾ ਨਾ ਉੱਤੇ ਪਾਣੀ ਟਰੋਂਕਣ ਤੇ ਸਾਰੀ ਸਪਾਈ ਕਰਕੇ ਵੀ ਲੈ ਕੇ ਜਿਹੜੀ ਹੋ ਜਾ ਠੀਕ ਹੈ ਜੀ ਇਹ ਬਿਲਕੁਲ ਹੋਊਗਾ ਜੀ ਕੋਈ ਤੋੜਦੀ ਉਂਗਲੀ ਤੇ ਵਧੀਆ ਤਰੀਕੇ ਨਾਲ ਸਾਫ ਸੁਥਰੇ ਨਾਲ ਇਹਨੂੰ ਰੱਖੀ ਜਾਵੇ। ਚਲੋ। ਠੀਕ ਹੈ।